ਇਟਲੀ ਦੇ ਸ਼ਹਿਰ ਮਰਾਕਾਤੋ ਸਰਾਚੀਨੋ ਦਾ ਇਕਿਆਸੀਵਾਂ ਆਜ਼ਾਦੀ ਦਿਵਸ ਅਤੇ ਦੂਸਰੇ ਵਿਸ਼ਵ ਯੁੱਧ ਦੇ ਵਿੱਚ ਸ਼ਹੀਦ ਹੋਏ ਸਿੱਖ ਫੌਜੀਆਂ ਦਾ ਅੱਸੀਵਾਂ ਸ਼ਹੀਦੀ ਦਿਵਸ ਕਮੂਨੇ ਦੇ ਮਰਾਕਾਤੋ ਸਰਾਚੀਨੋ ਅਤੇ ਵਰਲਡ ਸਿੱਖ ਸ਼ਹੀਦ ਮਿਲਟਰੀ ਕਮੇਟੀ ਰਜਿਸਟਰਡ ਇਟਲੀ ਨੇ ਰਲ ਕੇ ਮਨਾਇਆ ਤੇ ਕਮੇਟੀ ਵੱਲੋਂ ਇਸ ਦੀ ਆਰੰਭਤਾ ਸ੍ਰੀ ਸੁਖਮਨੀ ਸਾਹਿਬ ਜੀ ਦਾ ਜਾਪ ਕਰਕੇ, ਅਰਦਾਸ ਕਰਕੇ ਕੀਤੀ ਗਈ। ਅਰਦਾਸ ਦੀ ਸੇਵਾ ਭਾਈ ਸੇਵਾ ਸਿੰਘ ਨੇ ਨਿਭਾਈ, ਜਿਸ ਉਪਰੰਤ ਜਵਾਨੀ ਪਾਬਲੋ, ਜੋ ਇਸ ਜ਼ਮੀਨ ਦਾ ਮਾਲਕ ਹੈ, ਨੇ ਸ਼ਹੀਦਾਂ ਬਾਰੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਉੱਨੀ ਸੌ ਚੁਤਾਲੀ ਦੇ ਵਿੱਚ ਇਸ ਜਗ੍ਹਾ ਤੇ ਦੋ ਸੌ ਤੋਂ ਵੱਧ ਸਿੱਖ ਫੌਜੀ ਸ਼ਹੀਦ ਹੋਏ ਸਨ, ਜਿਸ ਦਾ ਸਬੰਧ ਨਾਭਾ ਰਿਆਸਤ ਦੀ ਸਿੱਖ ਰੈਜੀਮੈਂਟ ਦੇ ਨਾਲ ਸੀ। ਬਾਅਦ ਦੇ ਵਿੱਚ ਮਰਕਾਤੋ ਸਰਾਚੀਨੋ ਦੇ ਮੇਅਰ ਨੇ ਸਰਕਾਰੀ ਰਿਕਾਰਡ ਮੁਤਾਬਕ ਵੀ ਗਿਣਤੀ ਦੋ ਸੌ ਦੇ ਕਰੀਬ ਹੀ ਦੱਸੀ ਅਤੇ ਕਿਹਾ ਕਿ ਇਸ ਸਮਾਗਮ ਦੇ ਵਿੱਚ ਸਿੱਖ ਭਾਈਚਾਰੇ ਦੇ ਸ਼ਾਮਲ ਹੋਣ ਦੀ ਖੁਸ਼ੀ ਹੋਈ ਅਤੇ ਕਿਹਾ ਕਿ ਮੈਂ ਅੱਗਿਓਂ ਵੀ ਆਸ ਕਰਦਾ ਹਾਂ ਕਿ ਤੁਸੀਂ ਹਰ ਸਾਲ ਸਾਡੇ ਨਾਲ ਰਲ ਕੇ ਸ਼ਰਧਾਂਜਲੀ ਸਮਾਗਮ ਕਰਦੇ ਰਹੋਗੇ। ਬਾਅਦ ਦੇ ਵਿੱਚ ਕਮੇਟੀ ਪ੍ਰਧਾਨ ਪ੍ਰਿਥੀਪਾਲ ਸਿੰਘ ਨੇ ਸ਼ਹੀਦਾਂ ਨੂੰ ਸ਼ਰਧਾਂਜਲੀ ਭੇਂਟ ਕੀਤੀ ਤੇ ਕਮੇਟੀ ਦੇ ਸੈਕਟਰੀ ਸਤਨਾਮ ਸਿੰਘ ਨੇ ਆਈ ਸੰਗਤ ਦਾ ਧੰਨਵਾਦ ਕੀਤਾ। ਇਸ ਸਮਾਗਮ ਦੇ ਵਿੱਚ ਸ਼ਾਮਲ ਹੋਣ ਵਾਲਿਆਂ ਦੇ ਵਿੱਚ ਵਰਲਡ ਸਿੱਖ ਸ਼ਹੀਦ ਕਮੇਟੀ ਪ੍ਰਧਾਨ ਪ੍ਰਿਥੀਪਾਲ ਸਿੰਘ, ਸੇਵਾ ਸਿੰਘ ਫੌਜੀ, ਸਤਨਾਮ ਸਿੰਘ ਸੈਕਟਰੀ, ਗੁਰਮੇਲ ਸਿੰਘ ਭੱਟੀ ਪ੍ਰਧਾਨ ਰਾਜਪੂਤ ਸਭਾ ਇਟਲੀ, ਰਾਜਕੁਮਾਰ ਕੋਰੇਜ਼ੋ, ਜਸਪ੍ਰੀਤ ਸਿੰਘ ਸਿੱਧੂ, ਮਨਜਿੰਦਰ ਸਿੰਘ ਖਾਲਸਾ, ਰਵਿੰਦਰ ਸਿੰਘ ਵਾਲੀਆ, ਇੰਦਰਜੀਤ ਸਿੰਘ ਕਾਲਾ ਫੋਰਲੀ, ਹਰਜਾਪ ਸਿੰਘ, ਅਰਮਾਨ ਸਿੱਧੂ, ਕੁਲਵੰਤ ਸਿੰਘ, ਗੁਰਵਿੰਦਰ ਸਿੰਘ, ਰਮਨਦੀਪ ਸਿੰਘ ਆਦਿ ਹਾਜ਼ਰ ਹੋਏ। ਇਟਲੀ ਤੋਂ ਸਾਬੀ ਚੀਨੀਆਂ ਦੀ ਰਿਪੋਰਟ।
Un signore anziano mi ha detto: noi sapevamo dove avevano sepolto questi indiani e ognuno che passava di lì metteva un sasso sulla loro tomba, sul loro posto. E qui, non so se Giovanni l'ha, l'ha visto, c'era una montagna di sassi, perché quanti passavano di qui per andare a Sarsina ponevano un sasso come ricordo. Io gli altri anni ho letto il Vangelo della Risurrezione, perché è giusto pensare che questi giovani abbiano, un dom- abbiano avuto come premio del loro sacrificio la risurrezione. Ma il Vangelo di oggi, che si legge in tutte le chiese, dice una cosa, oserei dire ancora più forte. Dice che c'è una ricompensa dopo la morte. È per questo che io vi recito a memoria il Vangelo di oggi. Un uomo, il Vangelo di Luca. Un uomo ricco, molto ricco, vestiva di porpora e di bisso, i vestiti dei re, Di lino molto fine, e tutti i giorni banchettava lautamente.
Va male per tutto il popolo, va male per tutte le religioni. E giorno oggi dobbiamo assumere tutte le religioni la nostra responsabilità per le promozioni di pace.
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਇਹ ਅੱਜ ਜਿਹੜੀ ਜਗ੍ਹਾ ਤੇ ਆਪਾਂ ਪਹੁੰਚੇ ਹਾਂ, ਇਹ ਅਗਰੀ ਟੂਰਿਜ਼ਮੋ ਪਲਿਆਈਓ ਜਿਹੜਾ ਸਾਰਸੀਨਾ ਕਮੂਨੇ ਤੇ ਮਰਕਾਤੋ ਸਰਾਚੀਨੋ ਦੇ ਵਿਚਾਲੇ ਪੈਂਦਾ, ਜਿਹੜਾ ਸਟੇਟ ਅਮੀਲੀਆ ਰੋਮਾਨੀਆ ਦਾ, ਰੋਮਾਨੀਆ ਵਾਲੇ ਪਾਸੇ ਦਾ ਇਹ ਸ਼ਹਿਰ ਨੇ, ਜਿਨ੍ਹਾਂ ਨੂੰ ਸਾਵੀਓ ਦੀ ਵੈਲੀ ਵੀ ਸੱਦਿਆ ਜਾਂਦਾ ਆ। ਇਸ ਜਗ੍ਹਾ ਦੇ ਉੱਪਰ ਜਿਹੜੀ ਇੱਕ ਪਹਾੜੀ ਦਾ ਨਾਂ ਆ, ਇੱਥੇ ਦੀ ਭਾਸ਼ਾ ਦੇ ਵਿੱਚ ਮੋਂਤੇ ਫਿਨੋਕੀਓ ਤੇ ਪੋਜੋ ਸੇਦੀਸ਼ੀ ਇੱਕ ਦਾ ਨਾਂ ਆ। ਇਹਨਾਂ ਦੋਵਾਂ ਦੇ ਉੱਪਰ ਜਿਹੜਾ ਤੋਪਖਾਨਾ ਜਰਮਨ ਦਾ ਦੂਜੀ ਸੰਸਾਰ ਜੰਗ ਦੇ ਵੇਲੇ ਮਹੀਨੇ ਅਕਤੂਬਰ ਦੀ ਪੰਜ ਤੋਂ ਦਸ ਤਰੀਕ ਦੇ ਵਿਚਾਲੇ ਦੀ ਇਹ ਗੱਲ ਆ, ਤੇ ਇਹ ਦੋਵੇਂ ਜਿਹੜੇ ਤੋਪਖਾਨੇ ਇਹਨਾਂ ਦੋਵਾਂ ਪਹਾੜੀਆਂ ਦੇ ਉੱਤੇ ਹੁੰਦੇ ਸੀਗੇ। ਤੇ ਇੱਕ ਇਸ ਤੋਂ ਇਸ ਜਗ੍ਹਾ ਦੇ ਲਾਗੇ ਹੀ ਜਿਹੜਾ ਇੱਕ ਰਸਤਾ ਆ, ਉਹਨੂੰ ਮੌਤ ਦਾ ਰਸਤਾ ਸੱਦਿਆ ਜਾਂਦਾ ਆ। ਉਸ ਵੇਲੇ ਵੀ ਇੱਥੇ ਚੋਰ ਜਿਹੜੇ ਡਾਕੂ ਬਹੁਤ ਇਸ ਰਸਤੇ ਦੇ ਵਿੱਚ ਪੈਂਦੇ ਹੁੰਦੇ ਸੀ। ਉਸ ਵੇਲੇ ਇਹ ਜਿਹੜੇ ਸਾਡੀ ਸਿੱਖਾਂ ਦੀ ਬਟਾਲੀਅਨ ਆ, ਕਰੀਬ ਦੋ ਸੌ ਦੇ ਕਰੀਬ ਜਿਹੜਾ ਉਹਦੇ ਵਿੱਚ ਫੌਜੀ ਸੀਗਾ, ਉਹਨਾਂ ਨੂੰ ਇੱਥੇ ਜਿਹੜਾ ਉਹਨਾਂ ਨੇ ਸ਼ਹੀਦ ਕਰ ਦਿੱਤਾ ਸੀਗਾ ਜਰਮਨ ਦੇ ਤੋਪਖਾਨੇ ਦੇ ਨਾਲ। ਤੇ ਉਹਨਾਂ ਦਾ ਜਿਹੜਾ ਸੰਸਕਾਰ ਆ, ਬਾਅਦ ਦੇ ਵਿੱਚ ਇੱਥੇ ਦੇ ਲੋਕਾਂ ਵੱਲੋਂ ਉਹਨਾਂ ਦੇ ਜਿਹੜੇ ਅੰਗ ਇਕੱਠੇ ਕੀਤੇ ਗਏ। ਇਸ ਇਲਾਕੇ ਦੇ ਸਾਰੇ ਲੋਕ ਦਿਹਾੜੀ ਉੱਪਰ ਲਾ ਕਰਕੇ ਜਿਹੜੀ ਅੰਗਰੇਜ਼ ਫੌਜ ਵੱਲੋਂ ਉਹਨਾਂ ਦੇ ਅੰਗ ਇਕੱਠੇ ਕਰਵਾਏ ਗਏ ਸੀ। ਤੇ ਇੱਥੇ ਦੇ ਲੋਕਾਂ ਦੇ ਵੱਲੋਂ ਦੱਸਿਆ ਗਿਆ ਆ ਕਿ ਉਹ ਹਫ਼ਤਾ ਭਰ ਉਹਨਾਂ ਦੇ ਅੰਗ ਇਕੱਠੇ ਕਰਦੇ ਰਹੇ, ਤੇ ਉਹ ਅੰਗ ਇਕੱਠੇ ਕਰਨ ਤੋਂ ਬਾਅਦ ਆਹ ਜਿਸ ਜਗ੍ਹਾ ਤੇ ਪੱਥਰ ਲੱਗਿਆ ਹੋਇਆ ਆ, ਇਸੇ ਜਗ੍ਹਾ ਦੇ ਉੱਪਰ ਉਹਨਾਂ ਦਾ ਸੰਸਕਾਰ ਕੀਤਾ ਗਿਆ। ਇਹ ਹੀ ਜਿਹੜਾ ਜਵਾਨੀ ਅਲੈਸਾਂਦਰੀਨੀ ਆ, ਇਹਦੇ ਬਾਪ ਵੱਲੋਂ, ਇਹਦੇ ਵਡੇਰਿਆਂ ਵੱਲੋਂ ਲੱਗ ਕਰਕੇ ਇਸ ਜਗ੍ਹਾ ਤੇ, ਜਿਹੜੇ ਇਸ ਜਗ੍ਹਾ ਦੇ ਮਾਲਕ ਵੀ ਨੇ ਉਹ, ਤੇ ਇਸ ਜਗ੍ਹਾ ਤੇ ਲੱਗ ਕਰਕੇ ਉਹਨਾਂ ਵੱਲੋਂ ਸੰਸਕਾਰ ਕੀਤਾ ਗਿਆ। ਬਹੁਤ ਸਾਰੇ ਲੋਕ ਇਸ ਰਾਹ ਦੇ ਉੱਪਰੋਂ ਆ ਜਿੱਥੇ ਆਪਾਂ ਖੜੇ ਆ, ਉਹ ਸੜਕ ਜਿਹੜੀ ਪਰਾਂ ਆ, ਪਹਿਲਾਂ ਇੱਥੇ ਰਸਤਾ ਹੁੰਦਾ, ਇਹ ਰਸਤਾ ਹੁੰਦਾ ਸੀ ਅਸਲ ਦੇ ਵਿੱਚ ਪੁਰਾਣੇ ਸਮੇਂ ਦੇ ਵਿੱਚ। ਤੇ ਜਿਹੜਾ ਵੀ ਕੋਈ ਰਾਹੀ ਪੰਧੀ ਇੱਥੋਂ ਦੀ ਇਟਾਲੀਅਨ ਲੰਘਦਾ ਹੁੰਦਾ ਸੀ ਤਾਂ ਇੱਥੇ ਇੱਕ ਪੱਥਰ ਰੱਖ ਜਾਂਦਾ ਸੀ ਉਹਨਾਂ ਦੀ ਯਾਦ ਦੇ ਵਿੱਚ, ਕਿਉਂਕਿ ਇਹਨਾਂ ਦੇ ਜਿਹੜੇ ਸੰਸਕਾਰਾਂ ਮੁਤਾਬਕ ਐਵੇਂ ਆ ਕਿ ਮਰੇ ਦੇ ਮਰੇ ਦੇ ਵਾਸਤੇ ਇੱਕ ਜਗ੍ਹਾ ਬਣਾਉਣ ਦੇ ਵਾਸਤੇ ਉਸ ਵੇਲੇ ਐਵੇਂ ਪੱਥਰ ਕੀਤੇ ਇਕੱਠੇ ਕੀਤੇ ਜਾਂਦੇ ਸੀ ਤਾਂ ਜੋ ਉਹਨਾਂ ਦੀ ਕੋਈ ਨਾ ਕੋਈ ਜਗ੍ਹਾ ਬਣ ਸਕੇ। ਤੇ ਇਹ ਜਿਹੜੀ ਗੱਲ ਆ, ਇਹ ਇੱਥੇ ਦੇ ਰਹਿਣ ਵਾਲੇ ਵਸਿੰਦਿਆਂ ਵੱਲੋਂ ਦੱਸੀ ਜਾਂਦੀ ਆ। ਤੇ ਇਹਨਾਂ ਨੇ ਜਦੋਂ ਇਹ ਪਹਾੜੀ ਖਰੀਦੀ ਸੀਗੀ, ਇੱਥੇ ਡਿਵੈਲਪਮੈਂਟ ਕੀਤੀ, ਰਸਤਾ ਵੱਖਰਾ ਬਣ ਗਿਆ, ਤੇ ਉਹਨਾਂ ਵੱਲੋਂ ਵੀ ਇਹ ਮਾਲਕਾਂ ਵੱਲੋਂ ਵੀ, ਇਹ ਜਿਹੜੇ ਮਾਲਕ ਜਵਾਨੀ ਅਲੈਸਾਂਦਰੀਨੀ ਨੇ, ਉਹਨਾਂ ਵੱਲੋਂ ਵੀ ਇਹੀ ਦੱਸਿਆ ਗਿਆ ਕਿ ਇੱਥੇ ਪੱਥਰਾਂ ਦਾ ਕਾਫੀ ਵੱਡਾ ਢੇਰ ਲੱਗਿਆ ਹੋਇਆ ਸੀ, ਤੇ ਜਿਸ ਦੀ ਗਵਾਹੀ ਇਹ ਲੋਕ, ਇੱਥੇ ਦੇ ਇਲਾਕੇ ਦੇ ਲੋਕ ਇਹ ਭਰਦੇ ਨੇ। ਤੇ ਗੁਰੂ ਪਿਆਰ ਵਾਲਿਓ, ਅੱਜ ਇਕੱਠੀਆਂ ਹੋਈਆਂ ਨੇ ਸਾਰੀਆਂ ਸੰਗਤਾਂ, ਕੁਰੇਜੋ ਨਗਰ ਤੋਂ ਵੀ ਪਹੁੰਚੀਆਂ ਨੇ, ਜਿਨ੍ਹਾਂ ਵੱਲੋਂ ਲੰਗਰਾਂ ਦੀਆਂ ਵੀ ਬਹੁਤ ਸੇਵਾਵਾਂ ਕੀਤੀਆਂ ਗਈਆਂ ਨੇ। ਸਤਿਗੁਰੂ ਸੱਚੇ ਪਾਤਸ਼ਾਹ ਸੇਵਾਦਾਰਾਂ ਦੇ, ਸੇਵਾਵਾਂ ਕਰਨ ਵਾਲੀਆਂ ਸੰਗਤਾਂ ਦੇ ਨਾਮ ਆਪ ਜਾਣਦੇ ਨੇ। ਸਾਰਿਆਂ ਦੀਆਂ ਕੀਤਾਂ ਸੇਵਾਵਾਂ ਥਾਏਂ ਪਾਉਣ। ਵੱਖ-ਵੱਖ ਧਰਮਾਂ ਦੇ ਲੋਕਾਂ ਵੱਲੋਂ ਇੱਥੇ ਅਰਦਾਸ ਬੇਨਤੀ ਕੀਤੀ ਗਈ ਹੈ ਉਹਨਾਂ ਸ਼ਹੀਦ ਸਿੰਘਾਂ ਦੀ ਯਾਦ ਦੇ ਵਿੱਚ, ਉਹਨਾਂ ਦੀ ਇਹ ਸ਼ਾਂਤੀ ਦੇ ਵਾਸਤੇ। ਸੋ ਗੁਰੂ ਪਿਆਰ ਵਾਲਿਓ, ਇੱਥੇ ਹੀ ਇਹਨਾਂ ਸਮਾਗਮਾਂ ਦੀ ਸਮਾਪਤੀ ਹੈ ਤੇ ਸਾਰਿਆਂ ਨੇ ਲੰਗਰ ਪ੍ਰਸ਼ਾਦਾ ਛਕ ਕੇ ਜਾਣ ਦੀ ਕਿਰਪਾਲਤਾ ਕਰਨੀ ਜੀ। ਬੁਲਾਓ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।